ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Himmat Aujla vlogs ਤੇ।
Aujla ਵਲੌਗਸ ਤੇ
ਤੇ ਅੱਜ ਬਸ ਆਪਾਂ ਦੁੱਖ ਸੁੱਖ ਕਰਨ ਆਏ ਆ ਤੁਹਾਡੇ ਨਾਲ, ਉਹ ਵੀ ਬੜੇ ਦਿਨਾਂ ਬਾਅਦ ਤੁਸੀਂ ਇੱਕ ਫਰੇਮ ਵਿੱਚ ਸਾਨੂੰ ਦੋਵਾਂ ਨੂੰ ਵੇਖ ਰਹੇ ਹੋ।
ਦੋਵਾਂ ਨੂੰ ਦੁਬਾਰਾ ਵੇਖ ਰਹੇ ਹੋ।
ਤੇ ਅਸੀਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਦੁੱਖ ਸੁੱਖ ਵੀ ਕਰੀਏ, ਤੁਹਾਨੂੰ ਸੂਟ ਵੀ ਵਿਖਾ ਦਈਏ। ਤੇ ਬਾਕੀ ਬਾਕੀ ਚਲੋ ਬੜਾ ਕੁਝ ਚੱਲਦਾ ਰਹਿੰਦਾ।
ਇਹ ਭੈਣ ਸੇਵਾਵਾਂ 'ਚ ਬਿਜ਼ੀ ਸੀ ਤੇ ਮੈਂ ਵਿਆਹਾਂ 'ਚ ਬਿਜ਼ੀ ਸੀਗੀ।
ਵਾਹ ਜੀ ਵਾਹ, ਕਿਆ ਕੰਬੀਨੇਸ਼ਨ ਹੈ। ਤੇ ਵਿਆਹ ਮਹਾਰਾਜ, ਇਹ ਵੀ ਇਹ ਵਿਆਹਾਂ ਵੇਖਣ ਚ ਬਿਜ਼ੀ ਸੀ ਤੇ ਆਪਾਂ ਮਹਾਰਾਜ ਨੇ ਡਿਊਟੀ ਲਾਈ ਸੀ, ਜਿਹੜੀ ਮੋਢਿਆਂ ਦੀ ਸੇਵਾ ਪਾਈ ਸੀ, ਇੱਕ ਇੱਕ ਦਿਨ ਦੇ ਸੱਤ ਸੱਤ ਵਿਆਹ ਨਿਭਾਉਣੇ ਸੀ, ਉਹਨਾਂ 'ਚ ਬਿਜ਼ੀ ਸੀ।
ਯੈਸ ਯੈਸ, ਇਹ ਉਹ ਵਾਲੇ ਸੱਚ ਵਿਆਹਾਂ 'ਚ ਤੇ ਇਹ ਵੀ ਬਿਜ਼ੀ ਸੀਗੀ, ਪਰ ਇਹ ਸੇਵਾ ਵਾਲਾ ਵਿਆਹ ਸੀਗਾ ਸਾਡਾ, ਬੁਟੀਕ ਵਾਲੇ ਵਿਆਹ ਸੀ ਸਾਡੇ, ਆਪ ਦੇ ਘਰ ਦੇ ਵਿਆਹ ਸੀਗੇ, ਬਸ ਉਹਨਾਂ 'ਚ ਬਿਜ਼ੀ ਸੀਗੇ ਆਪਾਂ।
ਤੇ ਤੇ ਇਸ ਕਰਕੇ ਟਾਈਮ ਦਾ ਪਤਾ ਨਹੀਂ ਲੱਗਾ,
ਤੇ ਪਾਉਣੀ ਤਾਂ ਪਈ ਇਹ ਕੁਛ ਨੂੰ ਭੁਲੇਖਾ ਜਿਹਾ ਹੋ ਜਾਂਦਾ ਕਿ ਸ਼ਾਇਦ ਆਪਾਂ ਇਕੱਠੀਆਂ ਨਹੀਂ ਆ ਰਹੀਆਂ ਇੱਕ ਫਰੇਮ 'ਚ ਤੇ
ਕਿਉਂਕਿ ਇਹ ਸੋਸ਼ਲ ਮੀਡੀਆ ਦਾ ਨਾ ਇੱਕ ਨੁਕਸਾਨ ਵੀ ਆ ਕਿ ਜਿਹੜੇ ਚਿਹਰੇ ਇਕੱਠੇ ਦਿਖਦੇ ਰਹਿਣ, ਉਹ ਕੁਝ ਟਾਈਮ ਨਾ ਦਿਖਣ ਤੇ ਉਹ ਗਲਤ ਅੰਦਾਜ਼ੇ ਲੱਗ ਜਾਂਦੇ ਆ ਕਿ ਲੱਗਦਾ ਇਹਨਾਂ ਦੀ ਕੋਈ ਠਾਹ ਠਾਹ ਹੋ ਗਈ ਆ।
ਹਾਂ ਲੱਗਣ ਲੱਗ ਜਾਂਦੇ ਆ। ਪਰ ਇੱਕ ਚੀਜ਼ ਆਪਾਂ ਅੱਜ ਕਲੀਅਰ ਕਰ ਦਿੰਨੇ ਆ, ਸਾਡੀ ਠਾਹ ਠਾਹ ਜਦੋਂ ਹੋਊਗੀ ਨਾ ਤਾਂ ਇਹੋ ਜਿਹੀ ਹੈ ਹੀ ਨਹੀਂ ਕਿ ਅਸੀਂ ਖਤਮ ਹੀ ਕਰ ਦਈਏ, ਐਵੇਂ ਥੋੜੀ ਰੀਲਾਂ ਪਾਈ ਦੀਆਂ, ਇੰਪਲੀਮੈਂਟ ਕਰੀ ਦੀ ਉਹ ਵਾਲੀ ਚੀਜ਼।
ਠਾ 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 ਇਹ ਨਹੀਂ ਆ ਵੀ ਇਹ ਨਹੀਂ ਆ ਵੀ ਹੁੰਦਾ ਨਹੀਂ ਆ, ਉਹ ਸਾਡਾ ਰੋਜ਼ ਹੀ ਹੁੰਦਾ ਵਾ।
ਠਾਹ ਠਾਹ ਆਪਾਂ ਕਦੀ ਕਰ ਹੀ ਨਹੀਂ ਸਕਦੇ। ਹੁੰਦਾ ਹੈ,
ਸਾਡੀ ਜਿਹੜੀ ਮਿਲਣਾ ਆਪਸ ਚ ਸਟਾਰਟ ਹੁੰਦਾ ਨਾ, ਉਹ ਠਾ ਠਾ ਤੋਂ ਹੀ ਹੁੰਦਾ, ਕਿਉਂਕਿ ਮੇਰਾ ਗੁੱਸਾ ਜਿਹੜਾ ਥੋੜਾ ਜ਼ਿਆਦਾ, ਤੁਹਾਨੂੰ ਪਤਾ ਹੀ ਹੈ,
ਠਾਹ ਠਾਹ ਤੋਂ ਹੀ ਹੁੰਦਾ, ਉਹ ਪਿਆਰ ਵਾਲਾ ਠਾਹ ਠਾਹ ਹੁੰਦਾ ਹੈ। ਹਾਂ, ਇਹ ਸੱਚੀ ਗੱਲ ਹੈ, ਇਹਦਾ ਗੁੱਸਾ ਬਹੁਤ ਜ਼ਿਆਦਾ ਹੈ। ਮੈਂ ਤੋਂ ਮੈਂ ਤੁਹਾਨੂੰ ਅੱਜ ਸਾਰਿਆਂ ਨੂੰ ਇੱਕ ਦੱਸਦੀ, ਤੁਹਾਨੂੰ ਪ- ਕਿੰਨੀ ਵੱਡੀ ਤੇਰੇ ਤੋਂ ਮੈਂ, ਇਹ ਮੈਂ ਅੱਜ ਤੁਹਾਨੂੰ ਵੀਡੀਓ 'ਚ ਦੱਸ ਰਹੀ, ਦੱਸ ਦੇ ਇੱਕ ਵਾਰੀ ਭੈਣੇ ਮੈਂ ਤੇਰੇ ਤੋਂ ਕਿੰਨੀ ਵੱਡੀ ਹਾਂ।
ਗੁੱਸੇ ਵਾਲੀ ਮੈਂ ਕੋਈ ਜ਼ਿਆਦਾ, ਮੈਨੂੰ ਹਿਸਾਬ ਨਹੀਂ ਹੁੰਦਾ।
ਓ ਮਾਈ ਗॉड, ਤੁਸੀਂ ਸੋਚੋ ਮੈਂ ਤੋਂ ਕਿੰਨੀ ਵੱਡੀ ਹੋਊਂਗੀ। ਇਹ ਬੀਬੀ ਛੋਟੀ ਹੈ ਨਾ, ਫਿਰ ਮੇਰੀ ਛੋਟੀ ਭੈਣ ਨਹੀਂ ਹੈਗੀ ਕੋਈ, ਇਹ ਆ ਮੇਰੀ ਛੋਟੀ ਭੈਣ। ਤੇ ਮੈਂ ਹੱਕ ਨਾਲ ਇਹਨੂੰ ਡਾਂਟਦੀ ਵੀ, ਕਈ ਵਾਰੀ ਗੁੱਸੇ ਹੋ ਜਾਂਦੀ, ਮੈਨੂੰ ਫਰਕ ਨਹੀਂ ਪੈਂਦਾ, ਪਰ ਮੈਨੂੰ ਪਤਾ ਆ ਹੀ ਜਾਣਾ ਆਪਾਂ ਮਿਲ ਹੀ ਜਾਣਾ।
ਪੈਂਦਾ ਪੈਂਦਾ ਫਰਕ ਪੈਂਦਾ, ਭਾਵੇਂ ਜੋ ਮਰਜ਼ੀ ਕਹੀ ਜਾਓ।
ਨਾ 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 ਨਾ, ਪੈਂਦਾ ਹੈ ਫਰਕ ਤੇ ਪੈਂਦਾ ਹੈ।
ਤੇ ਬਾਕੀ ਅੱਜ ਆਪਾਂ ਜੱਬਲੀਆਂ ਮਾਰਨ ਲਈ ਆਏ ਆ। ਸਿਆਣੇ ਆਪਾਂ ਜਿਹੜੇ ਆ ਨਾ ਸ਼ਾਰਟਸ ਚ ਬਣਦੇ ਆ, ਵੱਡੇ ਵਲੌਗ ਜਿਹੜੇ ਉਹਨਾਂ ਦੇ ਵਿੱਚ ਆਪਾਂ ਬਸ ਹਾਸੇ ਮਜ਼ਾਕ ਹੀ ਕਰਦੇ ਆ। ਤੇ ਅੱਜ ਸੋਚਿਆ ਕਿ ਚਲੋ ਤੁਹਾਡੇ ਨਾਲ ਦੁੱਖ ਸੁੱਖ ਕਰ ਲਈਏ, ਤੁਹਾਨੂੰ ਇੱਕ ਦੂਜੇ ਨਾਲ ਮਿਲਾ ਦਈਏ। ਤੇ ਬਾਕੀ ਤੁਸੀਂ ਬੈਂਡ ਦਾ ਟ੍ਰੈਂਡ ਵਿਦ ਸਟਾਈਲ ਨੂੰ ਪਿਆਰ ਘੱਟ ਦੇ ਰਹੇ ਹੋ ਅੱਜ ਕੱਲ੍ਹ ਜੀ, ਤੇ ਬੈਂਡ ਦਾ ਟ੍ਰੈਂਡ ਵਿਦ ਸਟਾਈਲ ਨੂੰ ਤੁਸੀਂ ਪਿਆਰ ਥੋੜਾ ਜਿਹਾ ਘੱਟ ਦੇ ਰਹੇ ਹੋ, ਤੇ ਉਹਦੇ ਉਹ ਵੀ ਤੁਹਾਨੂੰ ਕੰਪਲੇਂਟ ਆ ਬਹੁਤ ਵੱਡੀ, ਤੇ ਉਹਨੂੰ ਦੇਣਾ ਸ਼ੁਰੂ ਕਰ ਦਿਓ।
ਯੈਸ
ਤੇ ਬਾਕੀ ਮੈਂ ਅੱਜ ਆਪਣੇ ਲਈ ਥੋੜਾ ਜਿਹਾ ਸਮਾਂ ਕੱਢਿਆ ਕਿ ਮੈਂ ਵੇਖ ਕੇ ਆਵਾਂ ਵੀ ਕਿਹੜਾ ਸੂਟ ਜਿਹੜਾ ਉਹ ਮੇਰੇ ਲਈ ਬਣਿਆ।
ਯੈਸ, ਇੱਥੇ ਆਣ ਕੇ ਵੈਸੇ ਜਿਹੜਾ ਸੂਟ ਇਹ ਫੜਦੀ ਉਹਦੇ ਲਈ ਬਣਿਆ ਹੁੰਦਾ ਹੈ।
ਤੇ ਹਾਂ, ਤੇ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਸਤਾਈ ਤਰੀਕ ਨੂੰ ਦੁੱਧ ਦਾ ਲੰਗਰ ਆ ਰਿਹਾ, ਤੇ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ ਵੀ ਜਾਣਾ, ਤੇ ਵੀਹ ਤਰੀਕ ਨੂੰ ਸਾਡਾ ਕੈਂਪ ਲੱਗਣਾ, ਉਹਦੀਆਂ ਤਿਆਰੀਆਂ ਵਿੱਚ ਫੇਰ ਬਿਜ਼ੀ ਹੋ ਜਾਣਾ ਸੀ।
ਆਪਾਂ ਇਹੀ ਕਹੀਦਾ ਇਹਦੇ ਲਈ ਬਣਿਆ ਹੈ।
ਇਸ ਕਰਕੇ ਮੈਂ ਜਿਹੜੇ
ਇੱਕ ਮਿੰਟ, ਕਸਟਮਰ ਨਹੀਂ ਤੂੰ ਕਰ ਲੈ।
ਹਾਂਜੀ ਤੇ ਕਸਟਮਰ ਆ ਗਏ, ਉਹਦੇ ਕਰਕੇ ਰੋਕ ਲੱਗ ਗਈ ਸੀ। ਤੇ ਮੈਂ ਜਿਵੇਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਦੋ ਤਿੰਨ ਸਾਡੇ ਪ੍ਰੋਗਰਾਮ ਆ ਰਹੇ ਆ, ਉਹਦੇ ਕਰਕੇ ਆਪਾਂ ਉਹਦੀਆਂ ਤਿਆਰੀਆਂ 'ਚ ਵੀ ਬਿਜ਼ੀ ਹੋ ਜਾਣਾ। ਇੱਕੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਤੇ ਆਪਾਂ ਨੇ ਜਿਹੜੇ ਲੋੜਵੰਦ ਸੜਕਾਂ ਤੇ ਨੇ ਜਾਂ ਕੁਝ ਵੀ ਆ ਹਨਾ, ਉਹ ਤੁਹਾਨੂੰ ਦਿਖਦਾ ਹੀ ਰਹਿਣਾ ਵੀਡੀਓ ਵਿੱਚ। ਮੈਂ ਅੱਜ ਹੀ ਨਹੀਂ ਕਿ ਤੁਹਾਨੂੰ ਬੋਰ ਕਰਨਾ, ਤੇ ਉਹ ਤੁਸੀਂ ਨਾਲ ਦੀ ਨਾਲ ਸੇਵਾਵਾਂ ਵੇਖਿਓ। ਤੇ ਉਹਦੀ ਤਿਆਰੀ ਵਿੱਚ ਬਿਜ਼ੀ ਹੋ ਜਾਣਾ ਸੀ, ਪਹਿਲਾਂ ਵਿਆਹਾਂ 'ਚ ਬਿਜ਼ੀ ਸੀ, ਇਸ ਕਰਕੇ ਮੈਂ ਕਿਹਾ ਕਿ ਥੋੜਾ ਜਿਹਾ ਵੱਧ ਟਾਈਮ ਜਿਹੜਾ ਅੱਜ ਮੈਂ ਇੱਥੇ ਸਪੈਂਡ ਕਰ ਜਾਵਾਂ।
ਯੈਸ ਯੈਸ
ਤੇ ਹੁਣ ਗੱਲਾਂ ਬਾਤਾਂ ਆਪਾਂ ਕਰ ਲਈਆਂ, ਦੁੱਖ ਸੁੱਖ ਕਰ ਲਏ ਆ, ਤੇ ਅਸੀਂ ਹੁਣ ਤੁਹਾਡੇ ਸਾਹਮਣੇ ਆ ਗਏ ਆ। ਤੇ ਹੁਣ ਆਪਾਂ ਥੋੜੇ ਜਿਹੇ ਤੁਹਾਨੂੰ ਸੂਟ ਦਿਖਾਣੇ ਆ, ਠੀਕ ਆ।
ਹਾਂ, ਇੱਕ ਦਿਖਾਉਣੇ ਆ, ਇਹਦਾ ਫੇਵਰੇਟ ਕਲਰ ਹੈ ਜਿਹੜਾ ਫੇਵਰੇਟ। ਹੁਣ ਮੈਂ ਸੂਟ ਵੀ ਵੇਖੋ ਤੇ ਫੇਵਰੇਟ ਕਲਰ ਤੋਂ ਸ਼ੁਰੂ ਕਰੋਨੀ ਬਣਾਣੇ।
ਹਾਂ,
ਬੀਬੀ ਦੇ ਮੈਰੂਨ, ਇਹਦਾ ਫੇਵਰੇਟ ਕਲਰ ਪਤਾ ਕਿਹੜਾ ਹੈ? Maroon, purple, yellow, green, red, ਸਾਰੇ।
dark colour
ਮਤਲਬ ਕੋਈ ਰਹਿ ਗਿਆ ਦੱਸੋ? ਕੋਈ ਨਹੀਂ ਰਹਿ ਗਿਆ।
ਸਾਰੇ ਸੂਟ ਮੇਰੇ ਵੇ। ਅੱਗੇ ਹਮ ਪਾਪਾ ਕਹਿੰਦੇ ਹੁੰਦੇ ਆ, ਕਹਿੰਦੇ ਸੂਟਾਂ ਸੂਟ ਦਿਖ ਜਾਣ ਸਹੀ।
ਆ ਵੇਖੋ, ਵਾਹ ਜੀ ਵਾਹ ਹੈ।
ਵਾਹ ਜੀ ਵਾਹ, ਵੇਖਿਆ ਇਹ ਫੈਬਰਿਕ ਕੀ ਹੈ?
ਆ ਵੇਖੋ ਜੀ, ਇਹ ਹੈਗਾ ਜੀ ਕੋਟਰਾਈਜ਼, ਇਹ ਹੈਗਾ ਜੀ ਕਸ਼ਮੀਰੀ ਪਸ਼ਮੀਨਾ ਔਸਮ ਵਾਲਾ।
ਕੋਟਰਾਈਜ਼। ਹਾਂ, ਬਾਕੀ ਖੋਲ ਕੇ ਜਿਹੜੇ ਆ ਉਹ ਦੂਸਰੇ ਚੈਨਲ ਤੇ ਹੀ ਆਉਣੇ ਆ, ਇੱਥੇ ਨਹੀਂ ਦਿਖਾਉਣੇ ਆਪਾਂ।
ਹਾਂ, ਉਹ ਉਹ ਵੀਡੀਓ ਵੀਡੀਓ ਬਣਾਣੀ ਅੱਜ ਆਪਾਂ, ਟਾਈਮ ਨਹੀਂ ਲੱਗ ਰਿਹਾ ਸਾਨੂੰ।
ਤੇ bend the trend with style boutique from Amritsar.
From Amritsar, Majitha Road, Punjab.
ਇਹ ਉਹਦਾ ਹੀ ਕਲਰ ਹੈ ਦੂਸਰਾ?
ਯੈਸ, ਨਹੀਂ, ਇਹ ਕੋਟਰਾਈਜ਼ ਨਹੀਂ ਹੈ, ਉਹ ਆ, but this is shirt and this is bottom.
ਨਹੀਂ, ਇਹ ਉਹ ਆ। Combination ਦੇਖੋ ਤੁਸੀਂ ਬਸ,
Combination ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਲਈ ਤੋਹਫੇ ਲੈ ਕੇ ਆਈਏ, ਤੋਹਫੇ ਗੁੱਡ ਵਾਲੇ।
ਗੁੱਡ ਹੁਣ ਗੁੱਡ ਗੁੱਡ ਵਾਲੇ ਗੁੱਡ ਵਾਲੇ। ਤੇ ਆ ਇੰਨਾ ਸੋਹਣਾ ਫੈਬਰਿਕ ਹੈ ਨਾ, ਮਤਲਬ ਵਾਓ।
ਕਾਫੀ ਕੁਛ ਹੈਗਾ। This is good ਔਰ ਪ੍ਰਾਈਸ ਵਾਈਜ਼ ਤਾਂ it's too good.
ਉਹ ਹਜੇ ਇੱਥੇ ਨਹੀਂ ਡਿਸਕਲੋਜ਼ ਕਰਨਾ ਕੁਝ ਵੀ, ਮਤਲਬ ਕਿ ਇਦਾਂ ਖਰੀਦਿਆ ਜਾਣ ਵਾਲਾ ਫੈਬਰਿਕ ਹੈ ਤੇ ਮਤਲਬ ਰੇਟ ਆ ਤੇ ਸਾਰਾ
ਹਾਂ, ਉਹ ਆਪਾਂ ਉੱਤੇ ਡਿਸਕਲੋਜ਼ ਕਰਾਂਗੇ। ਹੁਣ ਆ ਬੀਬੀ ਦੇਰ ਬਾਅਦ ਆਈ ਹੈ ਨਾ, ਤੇ ਕਹੇ ਦੀਦੀ ਆਹ ਸੂਟ ਸੀਗਾ, ਦੀਦੀ ਉਹ ਸਾਰੇ ਨਿਕਲ ਗਏ, ਨਵੀਆਂ ਨਵੀਆਂ ਚੀਜ਼ਾਂ ਆ ਗਈਆਂ ਹੁਣ।
ਆ। ਇਹਦੇ ਨਾਲ ਦਾ ਸੂਟ ਤੁਸੀਂ ਮੈਨੂੰ ਪਾਇਆ ਵੇਖਿਆ ਹੋਏਗਾ। ਤੇ ਆ ਹੈਗਾ, ਓਏ ਮੰਮੀ ਡਿੱਗੀ ਹੋ ਚੱਲੀ।
Yes, yellow
ਆ ਉਹ ਹੁੰਦਾ ਜਿਹੜਾ, ਇਹਨੂੰ ਕੀ ਕਹਿੰਦੇ ਆ?
ਨਿਊ ਸਟਾਕ ਆਇਆ, ਹਲੇ ਅਨਪੈਕ ਨਹੀਂ ਕੀਤਾ। This is ਬ੍ਰੋਕੇਡ, ਅੱਛੀ ਵਾਲੀ ਬ੍ਰੋਕੇਡ, ਅੱਛੇ ਵਾਲਾ ਫੈਬਰਿਕ।
ਬ੍ਰੋਕੇਡ, ਅੱਛੇ ਵਾਲਾ ਫੈਬਰਿਕ, ਠੀਕ ਹੈ। ਤੇ ਮਤਲਬ ਮਾੜਾ ਮਾੜਾ ਘੁਮਾ ਕੇ ਦਿਖਾਉਣੀ ਆ ਕਿ ਸਾਰਾ ਕੁਝ ਤੋਹਫੇ ਹੀ ਆਏ ਹੋਏ ਆ। ਤੇ ਅਜੇ ਤੋਹਫੇ ਖੁੱਲਣ ਵਾਲੇ ਖੁੱਲਣ ਵਾਲੇ ਵੀ ਹੈਗੇ।
ਯੈਸ, ਆ ਸਾਡਾ ਹੈਂਡਮੇਡ, ਹਲੇ ਤੋਹਫੇ ਅਸੀਂ ਖੋਲਨੇ ਆ। ਅੱਜ ਆਣੀ ਹੈ ਜੀ ਨਵੀਂ ਵੀਡੀਓ।
ਇਹ ਆ ਮੈਨੂੰ ਲੱਗਦਾ ਕਾਨੀ ਕਾਨੀ।
ਕਾਨੀ ਕਾਨੀ ਆ ਗਈ, ਕਾਨੀ ਕੁੱਲੂ ਆ ਗਿਆ, ਕਾਨੀ ਆ ਗਈ ਹੈ, ਸ਼ਾਲ ਆ ਗਏ।
ਤੇ ਵਾਓ, ਤੇ ਇੱਧਰ ਵੇਖੋ
ਉਹ ਕੁੜੀ ਆ ਗਈ ਮੇਰੀ, ਕੁੜੀ ਆ ਗਈ ਮੇਰੀ।
ਕਿੰਨਾ ਸੋਹਣਾ,
ਹਾਂ, ਯੈਸ ਯੈਸ,
ਠੀਕ ਹੈ ਜੀ। ਤੇ ਬਾਕੀ ਜ਼ਿਆਦਾ ਡਿਟੇਲਸ ਵਿੱਚ ਤੁਸੀਂ ਸੂਟ ਵੇਖਣ ਲਈ ਤੇ ਜ਼ਿਆਦਾ ਡਿਟੇਲਸ ਇਹਦੀ ਜਾਣਕਾਰੀ ਲੈਣ ਵਾਸਤੇ ਦੂਸਰੇ ਚੈਨਲ ਤੇ ਜਾਓ ਤੇ ਜਾ ਕੇ ਤੁਸੀਂ ਡੀਐਮ ਕਰੋ, ਤੇ ਨੰਬਰ ਵੀ ਦਿੱਤੇ ਹੁੰਦੇ ਆ, ਮੈਂ ਥੱਲੇ mention ਕਰ ਦੂੰਗੀ ਨਾਮ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ।
ਹੋਰ ਕੁੱਲੂ ਵੇਖਣ। Bend the trend with style, link mention ਕਰ ਦੇਣਗੇ ਉਹ ਥੱਲੇ।
ਤੇ ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਠੀਕ ਹੈ
ਸਰ
ਸਿੰਘ ਸਾਹਿਬ।
ਤੁਸੀਂ ਕੁਝ ਕਹਿਣਾ ਚਾਹੋਗੇ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਨੇ ਜੋ ਕਹਿਤਾ ਇਹਦੇ ਅੱਗੇ ਸਭ ਕੁਝ ਖਤਮ ਹੈ।
ਕਿਉਂਕਿ ਫਤਿਹ ਤੋਂ ਅੱਗੇ ਤੇ ਕੁਝ ਵੀ ਨਹੀਂ ਨਾ।
Yes, right, well said.
ਹਾਂਜੀ, ਇਹਨਾਂ ਨੂੰ ਪੁੱਛਣਾ।
ਹਾਂ, ਅਰਨਾਜ਼, ਫਤਿਹ ਬੁਲਾ ਲਓ।
ਤੁਸੀਂ ਤੁਸੀਂ ਕੁਝ ਕਹਿਣਾ ਚਾਹੋਗੇ?
ਨੋ ਨੋ, ਇਹ ਇਹ ਕੁੜੀ ਸੁੱਤੀ ਉੱਠੀ, ਸੁੱਤੀ ਉੱਠੀ ਆਈ ਹਲੇ, ਸੁੱਤੀ ਉੱਠੀ ਆਈ ਹਲੇ, ਸੁੱਤੀ।
Sorry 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 sorry. ਉਹ ਕੁਝ ਨਹੀਂ ਕਹਿਣਾ ਚਾਹੁੰਦੇ। ਤੇ ਬਸ ਬਾਕੀ ਦਾ ਆਪਾਂ ਜਿਹੜਾ ਹੈਗਾ ਕਾਰਜਕ੍ਰਮ ਉਹ ਅੱਗੇ ਜਾ ਕੇ ਕਰਦੇ ਆਂ ਕੰਟੀਨਿਊ।
ਕੀ ਲੈ ਆਈ ਆ? ਓਕੇ, ਓਏ ਬੂੰਦੀ ਲੈ ਕੇ ਆਈ, ਬੂੰਦੀ ਬੂੰਦੀ ਲੈ ਆਈ।
ਜੁੜੇ ਰਹੋ ਵਲੌਗ ਦੇ ਨਾਲ। ਇਸ ਭੈਣੇ ਆਪਾਂ ਪਹੁੰਚ ਗਏ ਬੁਟੀਕ ਤੋਂ ਘਰੇ ਤੇ ਇੱਥੇ ਬੱਚਾ ਪਾਰਟੀ ਲੱਗੇ ਆ ਪਤੰਗਾਂ ਡਾਉਣ।
ਬੰਦਾ
ਹੁਣ ਇਹਨਾਂ ਵੱਲ ਵੇਖ ਕੇ ਮੇਰਾ ਵੀ ਦਿਲ ਕਰਨ ਡਿਆ, ਪਰ ਮੈਨੂੰ ਡਾਉਣੀ ਨਹੀਂ ਆਉਂਦੀ।
ਬੜੀ ਸੌਖੀ। ਏਦਾਂ ਏਦਾਂ ਕਰੀ ਜਾਓ ਫੜ ਕੇ ਏਦਾਂ ਏਦਾਂ।
ਹੂੰ, ਹੱਥ ਵੀ ਕੱਟੇ ਜਾਂਦੇ ਨੇ।
ਜਾੜ ਨਹੀਂ ਜਾਂਦੀ ਨਾ।
ਤੇ ਲੋਹੜੀ ਵਾਲੇ ਦਿਨ ਪਾਪਾ ਕਹਿੰਦੇ ਸੀ ਵੀ ਹਿੰਮਤ ਨੂੰ ਲਿਆ ਕੇ ਦੇਣੀਆਂ ਵਾ ਤੇ ਉਦਣ ਚੜਾਵਾਂਗੇ।
ਵਾਲੀ ਬੇਟੀ।
ਓਏ ਓਏ ਓਏ, ਹਜੇ ਤੇ ਲੋਹੜੀ ਚ ਵੈਸੇ ਵਾਹਵਾ ਦਿਨ ਪਏ ਨੇ।
ਕਿੱਥੇ ਦੀ ਰਹਿ ਗਿਆ ਮਹੀਨਾ ਕੁ, ਮਹੀਨਾ ਵੀ ਨਹੀਂ ਅੱਧਾ।
ਸਾਡੀ ਲੋਹੜੀ ਸ਼ੁਰੂ ਆ, ਸਾਡੀ ਲੋਹੜੀ ਸ਼ੁਰੂ ਆ।
ਤੁਹਾਡੇ ਕੋਲ ਟਾਈਮ ਜੂ ਬੜਾ ਹੁੰਦਾ।
ਹਾਂਜੀ।
ਲਓ ਜੀ, ਹੁਣ ਆਪਾਂ ਕਰ ਲਈਏ ਆਂਟੀ ਨੂੰ ਫੋਨ। ਆਂਟੀ ਆਉਂਦੇ ਤੇ ਫਿਰ ਤੁਹਾਨੂੰ ਆਂਟੀ ਨਾਲ ਮਿਲਾਉਂਦੇ ਆ।
ਕਰ ਲਿਆ ਏ। ਆਂਟੀ ਨੂੰ ਕਰ ਲੈ, ਆਂਟੀ ਕਹਿੰਦੀ ਮੈਂ ਆ ਗਈ ਦਸ ਪੰਦਰਾਂ ਮਿੰਟ।
ਉਹਦੇ ਅੱਧਾ ਘੰਟਾ ਹੁੰਦਾ ਵਾ, ਘੰਟਾ ਕੁ ਹੁੰਦਾ ਵਾ, ਦਸ ਪੰਦਰਾਂ ਮਿੰਟ ਜਿਹੜੇ ਆ। ਤੇ ਆਂਟੀ ਆਉਂਦੇ ਆ, ਫਿਰ ਤੁਹਾਨੂੰ ਆਂਟੀ ਨਾਲ ਮਿਲਾਉਂਦੇ ਆ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾਉਂਦੇ ਆ।
ਏਦਾਂ ਦੇ ਹੋ ਗਈਆਂ ਚੜਾਈਆਂ ਤੇ।
ਇੱਦਾਂ ਬੜਾ ਮਜ਼ਾ ਆਉਂਦਾ ਹੈ ਨਾ।
ਹਾਂ, ਬਸ ਬਸ ਪਹੁੰਚ ਗਏ ਟਿਕਾਣੇ।
ਛੱਡ ਦੇ, ਖਿੱਚਦੇ।
ਉਹ ਲਾ ਗਿਆ ਜੀ।
ਬੜਾ ਵਧੀਆ ਚੜਨ ਡਿਆ ਇਹ ਹਨਾ।
ਹਏ ਗੁੱਡਾ ਨਹੀਂ ਸੈੱਟ ਹੈਗਾ।
ਓਏ ਉਹ ਵੇਖ ਕਿੰਨਾ ਰੱਬ ਤੇ ਗਿਆ ਈ ਉਹ।
ਕਿੱਥੇ?
ਉਹ ਵੇਖ, ਤੇ ਤੂੰ ਤੇ ਐਨਕ ਲਾਈ ਇਹਦੇ ਹੁੰਦਾ ਨੀ।
ਕਹਿੰਦੇ ਵੀ ਰੱਬ ਦੇ ਬਚਾਏ ਹੁੰਦੇ ਸਵੇਰੇ ਸਵੇਰੇ।
ਲਾਈਟ ਜਗਾ ਹੁਣ। ਨਹੀਂ ਵੰਸ਼ ਜਸ਼ਨ, ਉਹ ਵੇਖ, ਦਿਖਣ ਡਿਆ ਤੈਨੂੰ?
ਨਾ।
ਆਪਣੀ ਪਤੰਗ ਦੀ ਸਪੀਡ ਨਾ ਵੇਖ, ਬੜੀ ਦੂਰ ਰੱਬ ਤੇ।
ਹਾਂਜੀ, ਲੱਭ ਗਿਆ।
ਹਾਏ, ਕਿੰਨਾ ਵਧਾਤਾ ਈ ਉਹ ਮੈਂ। ਲਓ ਜੀ, ਆ ਗਈ ਆਂਟੀ, ਮਿਲੋ ਆਂਟੀ ਨੂੰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਮੈਂ ਅੰਦਰ ਕੰਮ ਕਰਨ ਡਈ ਹਾਂ ਤੇ ਆਂਟੀ ਕਹਿੰਦੇ ਵੀ ਅੱਜ ਬਣਾਉਣੀ ਦਾਲ, ਇਹ ਕਈ ਰਾਜਮਾ ਚਣਿਆਂ ਦੀ ਦਾਲ ਤੇ ਮਾਂਹ ਪਾ ਕੇ ਤੇ
ਰਾਜਮਾ ਰਾਜਮਾ
ਇਹ ਬਣਾਉਣੀ ਆ। ਤੇ ਕਹਿੰਦੇ ਦਾਲ ਇਦਾਂ ਦੀ ਬਣਾਉਣੀ ਹੈ ਕਿ ਲਵ ਉਂਗਲਾਂ ਚੱਟਦੀ ਰਹਿ ਜੇ। ਤੇ ਇਹ ਮੈਂ ਅੱਗੇ ਵੀ ਤੁਹਾਨੂੰ ਵਲੌਗ 'ਚ ਦੱਸਿਆ ਵੀ ਸਾਡੀ ਸਾਡੇ ਘਰ ਨਾ ਚਾਹ ਤੋਂ ਇੱਕ ਗੱਲ ਹੋਈ ਸੀ। ਕਹਿੰਦੀ ਮੈਂ ਇਹੋ ਜਿਹੀ ਚਾਹ ਬਣਾਉਣੀ ਹੈ, ਕਿਸੇ ਨੇ ਕਿਹਾ ਸੀ ਕਿ ਮਤਲਬ ਯਾਦ ਕਰੋਗੇ ਤੁਸੀਂ, ਤੇ ਉਹ ਚਾਹ ਮੇਰੇ ਪਾਪਾ ਨੂੰ ਪਸੰਦ ਨਹੀਂ ਆਈ, ਫਿਰ ਉਹਨਾਂ ਦੀ ਦੋਵਾਂ ਦੀ ਲੜਾਈ ਹੋ ਗਈ ਸੀ। ਤੇ ਮੈਂ ਤੇ ਅੱਜ ਹੁਣ ਆਂਟੀ ਨੇ ਆਹ ਗੱਲ ਕਹਿਤੀ ਹੈ ਤੇ ਹੁਣ ਪਤਾ ਨਹੀਂ, ਕਿਉਂਕਿ ਮੈਨੂੰ ਲੱਗਦਾ ਵਾ ਕਿ ਜਦੋਂ ਬੰਦਾ ਬੜੇ ਇਦਾਂ ਕਹਿੰਦਾ ਨਾ ਕਿ ਇਦਾਂ ਦੀ ਚੀਜ਼ ਬਣਾਉਣੀ ਹੈ ਕਿ ਜਿਹੜੀ ਉਹ ਸ਼ਾਇਦ ਚੰਗੀ ਨਹੀਂ ਬਣਦੀ, ਪਰ ਪਤਾ ਨਹੀਂ ਹੁਣ ਕੀ ਬਣਦਾ।
ਸਾਲੀ ਨਾਲ, ਜੀਜੇ ਸਾਲੀ ਦੀ। ਤੇ ਫਿਰ ਚੰਗੀ ਨਹੀਂ ਬਣਦੀ।
ਹੋਰ ਤੁਸੀਂ ਸੁਣਾਓ ਕੋਈ ਗੱਲਬਾਤ, ਕੀ ਕੁਝ ਕਹਿਣਾ ਚਾਹੋਗੇ? ਤੇ ਆਂਟੀ ਨੇ ਖਲਾਰਾ ਕਾਫੀ ਹੱਦ ਤੱਕ ਪਾਤਾ ਵਾ,
ਪਹਿਲੇ ਤਾਂ ਸਾਡੇ ਕੋਲ ਡੁੱਲ ਗਈ ਪੱਤੀ।
ਕਾਫੀ ਸਾਰੀ, ਥੋੜੀ ਨਹੀਂ ਦਿਖਾਵਾਂ। ਆਹ ਵੇਖੋ ਸਲੈਬ ਦਾ ਪੱਤੀ ਰੋੜ ਕੇ ਤੇ ਮੈਂ ਮੈਂ- ਮੈਨੂੰ ਪਤਾ ਲੱਗ ਗਿਆ ਸੀ। ਮੈਂ ਕੰਮ ਕਰੀ ਗਈ ਕਰੀ ਗਈ, ਕਿਉਂਕਿ ਮੈਂ ਕਿਹਾ ਮੈਂ ਕਿਹੜਾ ਚੁੱਕਣੀ ਆ। ਤੇ ਫਿਰ ਮੈਨੂੰ ਆਪੇ ਆਵਾਜ਼ ਮਾਰ ਕਹਿੰਦੇ ਆ ਪੱਤੀ ਡੁੱਲ ਗਈ ਜੇ, ਤੇ ਮੈਂ ਕਿਹਾ ਰਹਿਣ ਦੋ ਡੁੱਲੀ, ਮੈਂ ਕਿਹੜਾ ਚੁੱਕਣੀ ਆ। ਤੇ ਹੁਣ ਫਿਰ ਮੈਂ ਕਿਹਾ ਚੱਲ, ਨਾਲੇ ਤੁਹਾਨੂੰ ਮੈਂ ਕਿਹਾ ਸੀ ਵੀ ਆਂਟੀ ਨਾਲ ਮਿਲਾਉਂਦੇ ਆ ਤੁਹਾਨੂੰ, ਆਉਂਦੇ ਆ ਤੇ ਆਂਟੀ ਆ ਗਏ, ਤੁਹਾਨੂੰ ਮਿਲਾਤਾ ਵਾ। ਤੇ ਸਾਗ ਖਾ ਖੂ ਕੇ, ਹੈਵੀ ਖਾ ਖਾ ਕੇ ਤੇ ਹੁਣ ਅੱਜ ਆ ਗਈ ਵਾਰੀ ਮਿਕਸ ਦਾਲ ਦੀ।
ਦਾਲ ਦੀ।
ਆਂਦੇ ਕਾਲੀ ਦਾਲ ਬਣਾਓ, ਕਾਲੀ ਦਾਲ।
ਹਾਂ।
ਤੇ ਆਂਟੀ ਕਾਲੀ, ਪੀਲੀ, ਚਿੱਟੀ ਸਾਰੀ ਬਣਾਤੀ ਹੈ, ਮਿਕਸ ਕਰਤੀ ਹੈ।
ਹਾਂ। ਹੁਣ
ਤੇ ਬਾਕੀ ਇਹ ਤੇ ਹੁਣ ਖਾ ਕੇ ਦੱਸਾਂਗੇ ਵੀ ਕਿੱਦਾਂ ਦੀ ਬਣੀ ਹੈ।
ਆਹੋ, ਫਿਰ ਆਉਣ ਵਾਲਾ ਸਮਾਂ ਕੱਲ ਪੁੱਛਾਂਗੇ ਇਹਨਾਂ ਨੂੰ ਨਾ, ਅੱਜ ਬਣਾ ਜਾਂਗੇ, ਕੱਲ ਪੁੱਛਾਂਗੇ ਕਿ ਵੀ ਕਿਸ ਤਰ੍ਹਾਂ ਦੀ ਬਣੀ।
ਕਿਹੜਾ ਵਿਹਲਾ ਹੈ ਆ, ਕਿਹੜਾ ਹੀ ਉਹ ਹਰਨ ਮਾਰਨ ਦੇ ਆ ਇੰਨੇ ਜ਼ਿਆਦਾ। ਗਵੰਡੀ ਘਰ ਆਏ ਆ ਤੇ ਗਵੰਡੀ ਹਰਨ ਮਾਰਨ ਦੇ ਵੀ ਗੇਟ ਖੋਲੋ। ਤੇ ਅੱਜ ਆਂਟੀ ਨੇ ਢੇਰ ਕੱਪੜਿਆਂ ਦੇ ਧੋਤੇ ਸੀ ਤੇ ਅਸੀਂ ਹੁਣ ਕੋਠੇ ਤੇ ਗਏ ਸੀ ਪਤੰਗਾਂ ਉਡਾਉਣ ਤੇ
ਹੁਣ ਇਹ ਤਾਂ ਜੋੜ ਜੋੜ ਕੇ ਥੱਕ ਗਏ ਆ।
ਜੋੜ ਜੋੜ ਥੱਕ ਗਈ ਮੈਂ ਹੁਣ ਸਾਂਭਣ ਦੀ। ਮੈਨੂੰ ਨਾ ਇਹ ਬੜਾ ਗੁੱਸਾ ਚੜਦਾ ਵਾ ਕਿ ਧੋ ਕੱਪੜੇ ਧੋਤੇ ਹੁੰਦੇ ਜਿਹੜੇ, ਬਾਅਦ ਚ ਉਹਨਾਂ ਨੂੰ ਥਾਂ ਥਾਂ ਹੀ ਰੱਖਣਾ। ਇੱਕ ਤਾਂ ਸਿਆਲ ਵਾਲੇ ਕੱਪੜੇ ਹੁੰਦੇ ਬੜੇ ਆ। ਤੇ ਹੁਣ ਮੈਂ ਫਿਰ ਸੈੱਟ ਕਰਨ ਲੱਗੀ ਨੇ, ਕਹਿੰਦੇ ਹੁੰਦੇ ਆ ਨਾ ਕਿ ਕੰਮ ਵਧਾ ਲਿਆ, ਅਲਮਾਰੀ ਸੈੱਟ ਕਰਨ ਲੱਗ ਪਈ ਆ। ਤੇ ਹੁਣ ਮੈਂ ਕਰ ਲਾਂ ਕੰਮ, ਫਿਰ ਤੁਹਾਨੂੰ ਫ੍ਰੀ ਹੋ ਕੇ ਮਿਲਦੀ ਆ। ਆ ਜਿਹੜੇ ਕੱਪੜੇ ਜੋੜ ਕੇ ਰੱਖੇ ਆ ਨਾ ਤੇ ਜਿਹੜੇ ਮੈਂ ਅਲਮਾਰੀ 'ਚ ਸੈੱਟ ਕਰ ਆਈ ਆ, ਉਹਨਾਂ 'ਚੋਂ ਕਈ ਕੱਪੜੇ ਇਦਾਂ ਦੇ ਆ ਕਿ ਜਿਹੜੇ ਬਸ ਹਰ ਵਾਰੀ ਕੱਢਦੇ ਆ, ਧੋਨੇ ਆ, ਉਹਨਾਂ ਨੂੰ ਅਲਮਾਰੀ 'ਚ ਸੈੱਟ ਕਰਦੇ ਆ। ਜਦੋਂ ਸਰਦੀਆਂ ਖਤਮ ਹੋ ਜਾਂਦੀਆਂ ਤੇ ਉਹਨਾਂ ਨੂੰ ਥਾਂ ਥਾਂ ਸੰਭਾਲ ਦੇਈਦਾ, ਪਾਉਣੇ ਨਹੀਂ ਹੁੰਦੇ। ਤੇ ਇਹ ਵਿਚਾਰੇ ਝੂਟੇ ਮਾਟੇ ਵਾਸਤੇ <laughs> ਬਣੇ ਆ ਕੱਪੜੇ। ਤੇ ਹੁਣ ਮੈਂ ਕਿਤੇ ਫੋਨ ਟਿਕਾਵਾਂ ਤੇ ਮੈਂ ਕੱਪੜੇ ਰੱਖ ਲਾਂ, ਤੁਸੀਂ ਮੈਨੂੰ ਕੰਮ ਕਰਦੀ ਨੂੰ ਵੇਖੋ ਜੀ। ਸਾਂਭੇ ਗਏ ਕੱਪੜੇ, ਹੁਣ ਆਪਾਂ ਹੋ ਗਏ ਵਿਹਲੇ ਤੇ ਇੱਥੋਂ ਆਪਾਂ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਕੱਲ ਨੂੰ ਨਵੇਂ ਵਲੌਗ ਦੇ ਨਾਲ। ਛੋਟਾ ਜਿਹਾ ਵਲੌਗ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਆਂਟੀ ਅੱਡੀ ਦੂਰ ਖੜੀ ਸੀ,
ਇਹ ਵੀ ਕਹਿ ਨਾ ਨਾਲ ਵੀ ਥੱਕ ਵੀ ਬੜੇ ਗਏ ਆ।
ਬਹੁਤ ਥੱਕ ਗਏ, ਗਰਮੀ ਲੱਗਣ ਲੱਗ ਗਈ ਸੀ, ਪੱਖਾ ਚਲਾਇਆ ਤੇ ਉਹ ਤਾਂ ਰਿਮੋਟ ਨਹੀਂ ਲੱਭਿਆ। ਤੇ ਆਂਟੀ ਵੇਖਣ ਦੀ ਵੀ ਕਿਹਦੇ ਨਾਲ ਗੱਲਾਂ ਕਰਨ ਦੀ, ਤੇ ਮੈਂ
ਪੱਖੇ ਚਲਾ ਲਓ ਫਟਾਫਟ ਸਾਰੇ ਜਣੇ, ਏਸੀ ਚਲਾ ਲਓ,
ਹਾਂ ਬਹੁਤ ਗਰਮੀ ਲੱਗਣ ਦੀ।
ਏਸੀ ਚਲਾਓ।
ਚਲੋ ਜੀ, ਠੀਕ ਹੈ ਜੀ, ਚੰਗਾ ਜੀ, ਫਿਰ ਬਾਏ, ਮਿਲਦੇ ਹਾਂ ਕੱਲ ਨੂੰ।